ਵਾਲਤਾ ਦੀ ਗੱਲ ਕੀਤੀ ਹੈ। ਸਭੇ ਸਾਂਝੀ ਵਾਲ ਸਦਾਇ, ਕੋਈ ਨਾ ਦਿਸੈ ਬਾਹਰਾ। ਸਿਮਰਨ ਉਸ ਰੱਬ ਦਾ, ਪਰਮਾਤਮਾ ਦਾ ਕਰਨਾ ਹੈ ਤੇ ਸੇਵਾ ਉਹਦੀ ਬਣਾਈ ਹੋਈ ਖਲਕਤ ਦੀ ਕਰਨੀ ਹੈ। ਸੇਵਾ ਖਲਕਤ ਦੀ, ਸਿਮਰਨ ਰੱਬ ਦਾ। ਇਸ ਲਈ ਰੱਬ ਦਾ ਸਿਮਰਨ ਕਰ ਸਿੱਖ ਕੋਲ ਤੇ ਖਲਕਤ ਦੀ ਸੇਵਾ ਕਰਦਾ ਹੈ। ਤੇ ਜਦੋਂ ਸਿੱਖ ਖਲਕਤ ਦੀ ਸੇਵਾ ਕਰਦਾ, ਉਦੋਂ ਜਾਤ ਪਾਤ, ਬਰਾਦਰੀ, ਭਾਈਚਾਰਾ ਸਭ ਕੁਝ ਭੁੱਲ ਕੇ ਕਰਦਾ ਹੈ। ਗੁਰੂ ਨਾਨਕ ਨੇ, ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਸਿਖਾਇਆ ਇਹ ਹੈ ਕਿ ਸਭੇ ਸਾਂਝੀ ਵਾਲ ਸਦਾਇ ਕੋਈ ਨਾ ਦਿਸੈ ਬਾਹਰਾ ਜੀ। ਲੰਗਰ ਲੱਗਦਾ ਤੇ ਉਸ ਲੰਗਰ ਵਿੱਚ ਪੰਗਤ 'ਚ ਬੈਠੇ ਹੋਏ ਅਨੇਕਾਂ ਗਰੀਬ ਨੇ, ਅਮੀਰ ਨੇ, ਉੱਚੀਆਂ ਤੇ ਨੀਵੀਆਂ ਜਾਤਾਂ ਵਾਲੇ, ਕਿਉਂਕਿ ਗੁਰੂ ਨਾਨਕ ਦਾ ਘਰ ਕਹਿੰਦਾ ਸਭੇ ਸਾਂਝੀ ਵਾਲ ਸਦਾਇ। ਸੰਗਤ ਵੇਖਦੇ ਹੋ ਤੇ ਸੰਗਤ ਵਿੱਚ ਅਨੇਕਾਂ ਲੋਕ ਨੇ ਜਿਹੜੇ ਗਰੀਬ ਨੇ, ਅਮੀਰ ਨੇ, ਉੱਚੀਆਂ ਤੇ ਨੀਵੀਆਂ ਜਾਤਾਂ ਵਾਲੇ ਨੇ। ਇੱਥੇ ਆ ਕੇ ਭੇਦਭਾਵ, ਇਹ ਫਰਕ ਮਿਟ ਜਾਂਦੇ ਆ। ਪਰ ਕਿਤੇ ਕੰਡੀਸ਼ਨਾਂ ਨੇ ਕਿ ਖੱਤਰੀ, ਬ੍ਰਾਹਮਣ, ਵੈਸ਼ ਆ ਮੰਤਰ ਪੜ੍ਹ ਸਕਦਾ ਹੈ, ਆ ਮੰਤਰ ਨਹੀਂ ਪੜ੍ਹ ਸਕਦਾ, ਆ ਪਾਠ ਕਰ ਸਕਦਾ, ਨਹੀਂ ਕਰ ਸਕਦਾ। ਤੇ ਸ਼ੂਦਰ ਨੂੰ ਕੋਈ ਜਗ੍ਹਾ ਹੀ ਨਹੀਂ ਦਿੱਤੀ ਗਈ, ਨਾ ਮੰਦਰ ਜਾਣ ਦੀ, ਨਾ ਮੰਤਰ ਪੜ੍ਹਨ ਦੀ। ਉਹ ਸਾਂਝੀ ਵਾਲਤਾ ਚਾਹੁੰਦਾ ਹੀ ਨਹੀਂ ਉਹਨਾਂ ਦੇ ਮੁਤਾਬਕ। ਪਰ ਮੇਰੇ ਸਤਿਗੁਰਾਂ ਨੇ ਸਾਰਿਆਂ ਨੂੰ ਇੱਕ ਬਰਾਬਰਤਾ ਦਿੱਤੀ ਹੈ। ਗੁਰਬਾਣੀ ਦੀ ਸੋਝ ਰੱਖਣ ਵਾਲਾ ਸਾਂਝੀ ਵਾਲਤਾ ਦੀ, ਮਨੁੱਖਤਾ ਦੀ ਗੱਲ ਕਰੇਗਾ। ਉਹਦਾ ਜੀਵਨ ਉਸ ਮੋਮਬੱਤੀ ਦੀ ਤਰ੍ਹਾਂ ਹੈ। ਮੈਂ ਪੜ੍ਹ ਰਿਹਾ ਸਾਂ ਡਾਕਟਰ ਰੂਪ ਸਿੰਘ ਹੋਰਾਂ ਦੀ ਕਿਤਾਬ, ਉਹਨਾਂ ਗੱਲ ਕੀਤੀ, ਕਹਿੰਦੇ ਗੁਰਬਾਣੀ ਦੀ ਸੋਝ ਰੱਖਣ ਵਾਲੇ ਦੀ ਦਾ ਜੀਵਨ ਜਿਹੜਾ ਉਸ ਮੋਮਬੱਤੀ ਦੀ ਤਰ੍ਹਾਂ ਹੈ, ਕਿਉਂਕਿ ਮੋਮਬੱਤੀ ਆਪ ਜਗਦੀ ਏ ਤੇ ਆਪ ਜਗ ਕੇ ਵਾਤਾਵਰਨ ਨੂੰ, ਮਨੁੱਖਤਾ ਨੂੰ ਰੋਸ਼ਨੀ ਦੇਣ ਦਾ ਕੰਮ ਕਰਦੀ ਏ। ਉਹਦੀ ਰੋਸ਼ਨੀ ਥੱਲੇ ਕੋਈ ਵੀ ਆ ਕੇ ਬੈਠ ਜਾਏ, ਉਹਨੂੰ ਪ੍ਰਕਾਸ਼ ਮਿਲੇਗਾ, ਉਹਨੂੰ ਪ੍ਰਕਾਸ਼ ਮਿਲੇਗਾ, ਉਹਨੂੰ ਲੋਅ ਮਿਲੇਗੀ। ਮੋਮਬੱਤੀ ਦਾ ਚਾਨਣ ਲੋਅ ਦਿੰਦਾ ਹੈ, ਪ੍ਰਕਾਸ਼ ਦਿੰਦਾ ਹੈ, ਤੇ ਉਹਦੇ ਪ੍ਰਕਾਸ਼ 'ਚ ਕੋਈ ਵੀ ਆ ਕੇ ਬੈਠ ਸਕਦਾ। ਮੋਮਬੱਤੀ ਕਿਸੇ ਨਾਲ ਵਿਤਕਰਾ ਨਹੀਂ ਕਰਦੀ, ਪ੍ਰਕਾਸ਼ ਦਿੰਦਾ, ਲੋਅ ਦਿੰਦਾ।
ਤੇ ਇਸ ਲੋ ਨੂੰ ਜਿੰਦਾ ਰੱਖਣ ਲਈ ਉਹ ਮੋਮਬੱਤੀ ਤੁਬਕਾ ਤੁਬਕਾ ਕਰਕੇ ਖੁਰ ਜਾਂਦੀ ਏ। ਤੁਸੀਂ ਵੇਖੋ ਨਾ, ਉਹ ਮੋਮਬੱਤੀ ਤੁਬਕਾ ਤੁਬਕਾ ਕਰਕੇ ਖੁਰ ਜਾਂਦੀ ਏ। ਕਦੋਂ ਤੱਕ ਖੁਰਦੀ ਹੈ? ਜਦੋਂ ਤੱਕ ਉਹ ਇਹਨਾਂ ਮਨੁੱਖਾਂ ਨੂੰ ਪ੍ਰਕਾਸ਼ ਦਿੰਦੀ ਦਿੰਦੀ ਆਪਣਾ ਆਪਾ ਨਿਛਾਵਰ ਨਹੀਂ ਕਰ ਜਾਂਦੀ, ਉਦੋਂ ਤੱਕ ਉਹ ਤੁਬਕਾ ਤੁਬਕਾ ਕਰਕੇ ਖੁਰਦੀ ਰਹਿੰਦੀ ਏ। ਭਾਵ ਸਾਂਝੀ ਵਾਲਤਾ ਦੀ ਗੱਲ ਕਰਨ ਵਾਲਾ ਮਨੁੱਖ ਆਪਣਾ ਆਪਾ ਵੀ ਸਾਂਝੀ ਵਾਲਤਾ ਤੇ ਨਿਛਾਵਰ ਕਰ ਦਿੰਦਾ ਹੈ। ਆਪਣਾ ਆਪਾ ਵੀ ਨਿਛਾਵਰ ਕਿ ਮੇਰੀ ਰੋਸ਼ਨੀ, ਮੇਰੀ ਲੋ ਵਿੱਚ ਇਹਨਾਂ ਨੂੰ ਪ੍ਰਕਾਸ਼ ਦੇ ਵਿੱਚ ਕੋਈ ਗਿਆਨ ਮਿਲ ਸਕੇ। ਤੇ ਮਨੁੱਖ ਆਪਣਾ ਘਰ ਘਾਟ ਗੁਰਬਾਣੀ ਦੀ ਸੋ, ਗੁਰਬਾਣੀ ਦੀ ਲੋਅ ਵਿੱਚ ਜੀਵਨ ਬਤੀਤ ਕਰਨ ਵਾਲਾ, ਆਪਣਾ ਘਰ ਘਾਟ, ਆਪਣਾ ਪਰਿਵਾਰ, ਆਪਣੇ ਮਿੱਤਰ ਸੱਜਣ ਸਭ ਕੁਝ ਛੱਡ ਕੇ ਉਸ ਬਾਣੀ ਦਾ, ਗੁਰਬਾਣੀ ਦਾ ਦੀਪਕ ਜਲਾਉਂਦਾ ਹੈ। ਕਾਰਨ ਕੀ ਹੈ? ਕਿ ਇਸ ਦੀਪਕ ਦੀ ਲੋਅ ਥੱਲੇ ਇਹਨਾਂ ਲੋਕਾਂ ਨੂੰ ਗੁਰਬਾਣੀ ਦੀ ਰੋਸ਼ਨੀ ਮਿਲ ਸਕੇ। ਤੇ ਉਦੋਂ ਤੱਕ ਉਹ ਗੁਰਬਾਣੀ ਦੇ ਦੀਪਕ ਨੂੰ ਜਲਾਉਂਦਾ ਹੈ ਜਦੋਂ ਤੱਕ ਉਹ ਆਪਣਾ ਆਪਾ ਖਤਮ ਨਹੀਂ ਕਰ ਲੈਂਦਾ। ਬੜੇ ਲੋਕ ਛੱਡ ਜਾਂਦੇ ਆ, ਬੜੇ ਲੋਕ ਤਿਆਗ ਦਿੰਦੇ ਆ, ਕਿਉਂਕਿ ਉਹ ਇਸ ਲਾਈਨ ਵਿੱਚ ਰਹਿ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਨੂੰ ਕੁਝ ਬਣਦਾ ਤੇ ਹੈ ਨਹੀਂ, ਤੇ ਇਹਦੇ ਨਾਲ ਛੱਡ ਕੇ ਦੂਜੇ ਪਾਸੇ ਚਲੇ ਜਾਈਏ ਚੰਗਾ। ਹਾਲਾਂਕਿ ਉਹ ਬੰਦਾ ਪ੍ਰਕਾਸ਼ ਵਾਲਾ ਕੰਮ ਕਰ ਰਿਹਾ, ਕਈਆਂ ਨੂੰ ਰੱਬ ਨਾਲ, ਪਰਮਾਤਮਾ ਨਾਲ ਜੋੜਨ ਦੇ ਲਈ ਲੋਅ ਦੇ ਰਿਹਾ, ਪਰ ਲੋਕਾਂ ਦਾ ਨਜ਼ਰੀਆ ਆਪੋ ਆਪਣਾ ਹੁੰਦਾ ਹੈ। ਕੋਈ ਕਿੱਦਾਂ ਸਮਝਦਾ, ਕੋਈ ਕਿੱਦਾਂ ਸਮਝਦਾ। ਇਸ ਕਰਕੇ ਗੁਰਬਾਣੀ ਦੀ ਲੋਅ, ਗੁਰਬਾਣੀ ਦਾ ਪ੍ਰਕਾਸ਼ ਦੇਣ ਵਾਲਿਆਂ ਨੂੰ ਵੀ ਲੋਕਾਂ ਨੇ ਮਾਫ ਨਹੀਂ ਕੀਤਾ, ਲੋਕਾਂ ਦੀ ਨੀਅਤ ਨੇ ਮਾਫ ਨਹੀਂ ਕੀਤਾ, ਲੋਕਾਂ ਦੀ ਗੰਦੀ ਸੋਚ ਨੇ ਮਾਫ ਨਹੀਂ ਕੀਤਾ। ਇਸ ਚਾਹੀਏ ਪਰ ਇਹ ਨਹੀਂ ਵੇਖਿਆ ਕਿ ਉਹ ਆਪਣਾ ਜੀਵਨ ਕਿਸ ਲਈ ਬਰਬਾਦ ਕਰ ਰਿਹਾ, ਉਹ ਮੋਮਬੱਤੀ ਕਿਸ ਲਈ ਆਪਣਾ ਜੀਵਨ ਨਿਛਾਵਰ ਕਰ ਰਹੀ, ਸਾਡੇ ਲਈ, ਸਾਨੂੰ ਪ੍ਰਕਾਸ਼ ਦੇਣ ਲਈ, ਸਾਨੂੰ ਲਾਈਟ ਦੇਣ ਲਈ। ਤੇ ਇਦਾਂ ਹੀ ਗੁਰਬਾਣੀ ਦੀ ਸੋਝ ਰੱਖਣ ਵਾਲਾ ਕਿਹਦੇ ਲਈ ਜੀਵਨ ਵਿਅਰਥ ਗਵਾ ਰਿਹਾ, ਕਿਹਦੇ ਲਈ ਇਹ ਜੀਵਨ ਲੇਖੇ ਲਾ ਰਿਹਾ? ਸਾਡੇ ਲਈ। ਜਿਹਨੇ ਸਾਂਝੀ ਵਾਲਤਾ ਦੀ ਗੱਲ ਕੀਤੀ, ਸੱਚ ਹੈ, ਉਸ ਮੋਮਬੱਤੀ ਤਰ੍ਹਾਂ ਆਪਣਾ ਆਪਾ ਨਿਛਾਵਰ ਕਰ ਦਿੱਤਾ।
ਵੇਖੋ ਨਾ, ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਹਿੰਦੂ ਵੀਰ ਆਉਂਦੇ ਆ ਤੇ ਕਹਿੰਦੇ ਆ ਸਾਡਾ ਧਰਮ, ਸਾਡਾ ਤਿਲਕ ਤੇ ਜੰਜੂ ਖਤਰੇ ਵਿੱਚ ਹੈ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸਾਂਝੀ ਵਾਲਤਾ ਦੀਆਂ ਕੱਲਾਂ ਕੱਲੀਆਂ ਗੱਲਾਂ ਹੀ ਨਹੀਂ ਕੀਤੀਆਂ ਉਹਨਾਂ ਨੇ ਖਲੋ ਕੇ ਸੱਤਾਂ 'ਚ, ਲੋਕਾਂ 'ਚ, ਸੰਗਤ 'ਚ ਆਪਣਾ ਆਪਾ ਨਿਛਾਵਰ ਕਰਕੇ ਵੀ ਵਿਖਾਇਆ ਉਸ ਮੋਮਬੱਤੀ ਦੀ ਤਰ੍ਹਾਂ ਕਿ ਇਹ ਲੋ, ਇਹ ਪ੍ਰਕਾਸ਼ ਸਦੀਵੀ ਜਿੰਦਾ ਰਵੇ ਤੇ ਸਦੀਆਂ ਤੱਕ ਇਹ ਲੋਕ ਯਾਦ ਰੱਖਣਗੇ ਕਿ ਸਾਂਝੀ ਵਾਲਤਾ ਦੀ ਗੱਲ ਕਰਨ ਵਾਲੇ ਕੱਲੇ ਗੱਲਾਂ ਨਹੀਂ ਕਰਦੇ ਰਹੇ। ਸਾਂਝੀ ਵਾਲਤਾ ਦੀ ਗੱਲ ਕਰਨ ਵਾਲਿਆਂ ਨੇ ਕਿਸੇ ਦੇ ਧਰਮ ਦੀ ਖਾਤਰ ਆਪਣੇ ਪ੍ਰਾਣ ਵੀ ਦਿੱਤੇ ਆ, ਆਪਣਾ ਆਪਾ ਵੀ ਨਿਛਾਵਰ ਕੀਤਾ। ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਤਿਲਕ ਜੰਜੂ ਰਾਖਾ ਪ੍ਰਭਤਾ ਕਾ, ਤਿਲਕ ਤੇ ਜੰਜੂ ਦੀ ਰਾਖੀ ਕੀਤੀ, ਆਪਣਾ ਬਲਿਦਾਨ ਤੱਕ ਦੇ ਦਿੱਤਾ। ਸਿਰ ਤੱਕ ਜਰਵਾਣਿਆਂ ਨੇ ਧੜ ਤੋਂ ਜੁਦਾ ਕਰ ਦਿੱਤਾ ਹੈ, ਪਰ ਕਿਹਦੀ ਖਾਤਰ? ਕਿ ਸਾਂਝੀ ਵਾਲਤਾ ਦਾ ਦੀਪਕ ਜਿਹੜਾ ਜਗਦਾ ਰਹੇ। ਇਹ ਲੋਕ ਕਿਤੇ ਨਾ ਕਹਿਣ ਕਿ ਇਹਨਾਂ ਦੇ ਗੁਰੂ ਕੱਲੇ ਗੱਲਾਂ ਹੀ ਕਰਦੇ ਰਹੇ ਆ। ਨਹੀਂ, ਉਹਨਾਂ ਨੇ ਆਪਣਾ ਬਲਿਦਾਨ ਵੀ ਦਿੱਤਾ ਹੈ। ਉਹਨਾਂ ਆਪਣਾ ਆਪਾ ਨੌਛਾਵਰ ਵੀ ਕੀਤਾ ਕਿ ਤੁਹਾਨੂੰ ਪ੍ਰਕਾਸ਼ ਮਿਲਦਾ ਰਹੇ, ਤੁਹਾਨੂੰ ਇਹ ਲੋ ਜਿਹੜੀ ਹੈ ਜਗਦੀ ਮਿਲਦੀ ਰਹੇ। ਇਸ ਲਈ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਲੋਕਾਂ ਦੇ ਲਈ, ਸਾਂਝੀ ਵਾਲਤਾ ਦੇ ਲਈ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੈ ਬਾਰਾ ਜੀਉ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹ ਲੋਕਾਂ ਨੂੰ ਕਰਕੇ ਵਿਖਾਇਆ। ਇਸ ਲਈ ਜਿਹੜਾ ਹਰੀ ਪਰਮਾਤਮਾ ਦਾ ਜਨ ਹੈ, ਰੱਬ ਦਾ ਜਨ ਹੈ, ਉਹੀ ਉਸ ਰੱਬ ਦੇ ਬਾਰੇ, ਉਹਦੇ ਪ੍ਰਕਾਸ਼ ਬਾਰੇ, ਉਹਦੇ ਗਿਆਨ ਬਾਰੇ, ਉਹਦੀ ਸੋਝ ਬਾਰੇ, ਉਹਦੀ ਸਮਝ ਬਾਰੇ ਦੱਸਦਾ ਤੇ ਗਿਆਨ ਵੰਡਦਾ। ਉਹੀ ਤੁਹਾਨੂੰ ਦੱਸ ਸਕਦਾ ਤੇ ਸਮਝਾ ਸਕਦਾ। ਪਰ ਜਿਨ੍ਹਾਂ ਦੀ ਬੁੱਧੀ ਭ੍ਰਸ਼ਟ ਹੋਈ ਹੋਵੇ, ਯਾਦ ਰੱਖਿਓ, ਉਹ ਗਿਆਨ ਕੋਲ ਰਹਿ ਕੇ ਵੀ ਹਨੇਰੇ 'ਚ ਹੀ ਰਹਿ ਜਾਂਦੇ ਆ, ਕਿਉਂਕਿ ਉਹਨਾਂ ਦਾ ਸਮਝਣਾ ਗਲਤ ਹੋ ਜਾਂਦਾ ਹੈ, ਉਹਨਾਂ ਦਾ ਸੋਚਣਾ ਗਲਤ ਹੋ ਜਾਂਦਾ ਹੈ। ਉਹ ਇਹ ਸੋਚ ਲੈਂਦੇ ਆ ਕਿ ਸ਼ਾਇਦ ਉਹਨਾਂ ਦੀ ਸਮਝ 'ਚ ਇਹ ਹੁੰਦਾ ਵੀ ਸ਼ਾਇਦ ਪਤਾ ਨਹੀਂ ਕੀ ਕਾਰਨ ਹੈ, ਪਰ ਨਹੀਂ, ਦੀਵਾ ਕਦੀ ਪ੍ਰਕਾਸ਼ ਦਿੰਦਾ ਹੈ, ਲੋ ਦਿੰਦਾ ਹੈ, ਚਾਨਣ ਦਿੰਦਾ ਹੈ।
ਦੀਵਾ ਹਨੇਰਾ ਨਹੀਂ ਚਾਹੁੰਦਾ, ਪ੍ਰਕਾਸ਼ ਚਾਹੁੰਦਾ ਹੈ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਹਰੀ ਦਾ ਜਨ ਜਿਹੜਾ ਮਨੁੱਖ ਹੈ ਨਾ, ਉਹਨਾਂ ਨੂੰ ਆਵਾਜ਼ਾਂ ਮਾਰੀਆਂ ਕਿ ਆਓ ਆਪਾਂ ਬੈਠ ਕੇ ਉਸ ਰੱਬ ਦੀ ਇਬਾਦਤ ਕਰੀਏ, ਕਿਉਂਕਿ ਭੁੱਖ ਲੱਗੀ ਏ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ।